ਹੈਲੋ ਵਿਊਅਰਸ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ restaurant style dal makhani. But recipe start ਕਰਨ ਤੋਂ ਪਹਿਲਾਂ ਅਗਰ ਤੁਸੀਂ ਸਾਡਾ ਚੈਨਲ ਹਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰੋ ਤੇ ਵੀਡੀਓ ਵਧੀਆ ਲੱਗੇ ਤਾਂ ਉਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਚਲੋ ਆਪਾਂ ਸਟਾਰਟ ਕਰਦੇ ਹਾਂ ਹੁਣ ਆਪਣੀ dal makhani ਦੀ ਰੈਸਿਪੀ। ਸਭ ਤੋਂ ਪਹਿਲਾਂ ਆਪਾਂ ਨੇ ਲਏ ਰਾਜਮਾ। ਆਪਾਂ ਨੇ ਰਾਜਮਾ ਲੈਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਨੇ ਲੈਣਾ ਹੈ ਹੁਣ ਕਾਲੀ ਦਾਲ, ਜਿਹਨੂੰ ਕਿ ਆਪਾਂ ਮਾਹਾਂ ਦੀ ਦਾਲ ਵੀ ਕਹਿੰਦੇ ਆਂਗੇ। ਅੱਧੀ ਕੌਲੀ ਉਹ ਲੈ ਲਈ ਆਪਾਂ ਨੇ ਤੇ ਉਸ ਤੋਂ ਬਾਅਦ ਆਪਾਂ ਨੇ ਉਨੀ ਹੀ ਕੁਆਂਟਿਟੀ ਦੇ ਵਿੱਚ ਮੂੰਗੀ ਦੀ ਦਾਲ ਲੈ ਲਈ। Then ਆਪਾਂ ਨੇ ਉਸ ਨੂੰ ਪਾਣੀ ਪਾ ਕੇ ਬਹੁਤ ਹੀ ਚੰਗੀ ਤਰ੍ਹਾਂ ਨਾਲ ਉਸ ਨੂੰ ਮਲ ਕੇ ਧੋਣਾ ਹੈ। ਜਿੰਨਾ ਆਪਾਂ ਇਸ ਨੂੰ ਮਲ ਕੇ ਧੋਵਾਂਗੇ, ਇਹਦਾ ਉੱਪਰੋਂ ਕਲਰ ਉਤਰੇਗਾ, ਇਹਦੀ ਮੈਲ ਉਤਰ ਜਾਏਗੀ, ਜਿਸ ਦੇ ਨਾਲ ਕੀ ਹੋਏਗਾ, ਆਪਣੀ ਦਾਲ ਜੋ ਹੈ ਉਹ ਜ਼ਿਆਦਾ ਲਾਲ ਲਾਲ ਤੇ ਨਹੀਂ ਬਣੇਗੀ। ਉਸ ਤੋਂ ਬਾਅਦ ਆਪਾਂ ਨੇ ਇਹਨੂੰ ਧੋਣਾ ਹੈ, ਚੰਗੀ ਤਰ੍ਹਾਂ ਨਾਲ ਧੋ ਲਓ, ਮਲ ਮਲ ਕੇ ਧੋ ਲਓ ਉਹਨੂੰ। ਇੱਕ ਦੋ ਵਾਰੀ ਧੋਣ ਤੋਂ ਬਾਅਦ ਆਪਾਂ ਨੇ ਉਸ ਦੇ ਵਿੱਚ ਪਾਣੀ ਪਾ ਕੇ ਉਹਨੂੰ 3-4 ਘੰਟੇ ਲਈ ਢੱਕ ਕੇ ਰੱਖ ਦੇਣਾ ਹੈ। ਫਿਰ ਆਪਾਂ ਨੇ ਕੱਟਣਾ ਹੈ ਪਿਆਜ਼ ਤੇ ਥੋੜ੍ਹਾ ਲਸਣ। ਇੱਕ ਪਿਆਜ਼ ਲਿਆ ਹੈ ਆਪਾਂ ਨੇ, ਉਹਨੂੰ ਆਪਾਂ ਨੇ ਫਾਈਨਲੀ ਚੌਪਡ ਕਰ ਲੈਣਾ ਹੈ। ਬਹੁਤ ਹੀ ਆਰਾਮ ਨਾਲ ਚੌਪ ਕਰਨਾ ਹੈ, ਹੱਥ ਨੂੰ ਬਚਾ ਕੇ ਰੱਖਣਾ ਹੈ। ਅਨੀਅਨ ਚੌਪ ਕਰਨ ਤੋਂ ਬਾਅਦ ਆਪਾਂ ਨੇ ਫਿਰ ਲਸਣ ਨੂੰ ਵੀ ਬਿਲਕੁਲ ਹੀ ਬਰੀਕ ਬਰੀਕ ਕੱਟ ਲੈਣਾ ਹੈ। 4 ਘੰਟੇ ਬਾਅਦ ਆਪਾਂ ਨੇ ਆਪਣੀ ਦਾਲ ਨੂੰ ਧੋ ਕੇ ਇੱਕ ਵਾਰੀ ਪਾਇਆ ਕੁੱਕਰ ਦੇ ਵਿੱਚ ਤੇ ਦਾਲ ਨੂੰ ਕੁੱਕਰ ਦੇ ਵਿੱਚ ਪਾਉਣ ਤੋਂ ਬਾਅਦ ਫਿਰ ਆਪਾਂ ਇਸ ਦੇ ਵਿੱਚ ਪਾਵਾਂਗੇ ਹੁਣ ਪਾਣੀ। ਪਾਣੀ ਦੀ ਮਾਤਰਾ ਤੁਸੀਂ ਆਪਣੇ ਅਕੋਰਡਿੰਗ ਵੀ ਲੈ ਸਕਦੇ ਹੋ, ਬਟ ਮੈਂ ਇੱਥੇ 2 ਛੋਟੇ ਗਲਾਸ ਪਾਣੀ ਪਾਇਆ। ਉਸ ਤੋਂ ਬਾਅਦ ਆਪਾਂ ਨੇ ਇਸ ਦੇ ਵਿੱਚ ਆਪਣਾ ਕੱਟਿਆ ਹੋਇਆ ਲਸਣ ਪਾ ਲੈਣਾ ਹੈ। ਲਸਣ ਦੇ ਨਾਲ ਆਪਾਂ ਨੇ ਪਿਆਜ਼ ਵੀ ਜੋ ਆਪਾਂ ਨੇ ਕੱਟ ਕੇ ਰੱਖਿਆ ਸੀ ਉਹ ਆਪਾਂ ਨੇ ਪਾ ਲੈਣਾ ਹੈ। ਆਰਾਮ ਨਾਲ ਪਾਉਣਾ ਹੈ, ਛੋਟਾ ਛੋਟਾ ਕੱਟ ਕੇ ਪਾਉਣਾ ਹੈ, ਕਿਉਂਕਿ ਕਈ ਵਾਰੀ ਬੱਚਿਆਂ ਨੂੰ ਵੱਡਾ ਵੱਡਾ ਕੱਟਿਆ ਹੋਇਆ ਅਨੀਅਨ ਪਸੰਦ ਨਹੀਂ ਆਉਂਦਾ ਹੈਗਾ। ਤੇ ਉਸ ਤੋਂ ਬਾਅਦ ਹੁਣ ਆਪਾਂ ਨੇ ਇਸ ਦੇ ਵਿੱਚ ਪਾਣੀ ਹੈ ਲਾਲ ਮਿਰਚ। ਮੈਂ ਇੱਥੇ 1 ਟੇਬਲ ਸਪੂਨ ਪਾਇਆ ਹੈ, ਤੁਸੀਂ ਆਪਣੇ ਟੇਸਟ ਅਕੋਰਡਿੰਗ ਪਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਨੇ ਪਾਇਆ ਸਾਲਟ। ਸਾਲਟ ਦੇ ਮੈਂ ਇੱਥੇ 2 ਸਪੂਨਸ ਪਾਇਆ ਸਮੋਲ, ਬਟ ਤੁਸੀਂ ਆਪਣੇ ਅਕੋਰਡਿੰਗ ਪਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਨੇ ਹਲਦੀ ਪਾਉਣੀ ਹੈ। ਹਲਦੀ ਦੇ ਮੈਂ ਇੱਥੇ ਬਿਲਕੁਲ ਹੀ ਲਾਈਟ ਲਾਈਟ 2 ਸਪੂਨ ਪਾਇਆ। ਤੇ ਉਸ ਤੋਂ ਬਾਅਦ ਆਪਾਂ ਹੁਣ ਪਾਵਾਂਗੇ ਇਸ ਦੇ ਵਿੱਚ ਦੇਸੀ ਘੀ ਤੇ ਢੱਕਣ ਬੰਦ ਕਰਕੇ ਆਪਾਂ ਇਹਦੀਆਂ ਵਿਸਲ ਇੱਕ ਵਜਾਉਣ ਤੋਂ ਬਾਅਦ ਇਹਨੂੰ ਅੱਧਾ ਘੰਟਾ ਬਿਲਕੁਲ ਲੋ ਫਲੇਮ 'ਤੇ ਰੱਖਾਂਗੇ। ਜਦ ਤੱਕ ਦਾਲ ਬਣ ਰਹੀ ਹੈ, ਆਪਾਂ ਧਨੀਆ ਤੇ ਅਦਰਕ ਨੂੰ ਚੌਪ ਕਰ ਲੈਂਦੇ ਹਾਂ। ਧਨੀਏ ਨੂੰ ਹਲਕਾ ਹਲਕਾ ਬਰੀਕ ਬਰੀਕ ਕੱਟ ਲੈਣਾ ਹੈ ਤੇ ਅਦਰਕ ਨੂੰ ਵੀ ਆਪਾਂ ਨੇ ਸਮੋਲ ਸਮੋਲ ਚੌਪ ਕਰ ਲੈਣਾ ਹੈ। ਅੱਧੇ ਘੰਟੇ ਬਾਅਦ ਸਟੀਮ ਨਿਕਲਣ ਤੋਂ ਬਾਅਦ ਹੁਣ ਆਪਾਂ ਆਪਣਾ ਕੁੱਕਰ ਖੋਲ੍ਹ ਕੇ ਦੇਖਦੇ ਹਾਂ। ਦਾਲ ਆਪਣੀ ਬਣ ਕੇ ਬਿਲਕੁਲ ਰੈਡੀ ਹੈ, ਜਿਸ ਤਰ੍ਹਾਂ ਆਪਾਂ ਨੂੰ ਚਾਹੀਦੀ ਸੀ। ਤੇ ਹੁਣ ਆਪਾਂ ਕਰਾਂਗੇ ਇਸ ਦੇ ਤੜਕੇ ਦੀ ਤਿਆਰੀ। ਉਸ ਦੇ ਲਈ ਆਪਾਂ ਨੇ ਪਾਇਆ ਪੈਨ ਦੇ ਵਿੱਚ ਦੇਸੀ ਘੀ 1 ਸਪੂਨ।
ਤੇ ਘੀ ਨੂੰ ਗਰਮ ਹੋਣ ਤੋਂ ਬਾਅਦ ਆਪਾਂ ਨੇ ਇਸ ਦੇ ਵਿੱਚ ਪਾਉਣਾ ਹੈ ਹੁਣ ਜੀਰਾ। ਤੇ ਇੱਥੇ ਮੈਂ ਥੋੜ੍ਹਾ ਜੀਰਾ ਲਿਆ, ਲਾਈਕ ਅੱਧਾ ਕੁ ਸਪੂਨ ਜੀਰਾ ਪਾਉਣਾ ਹੈ ਆਪਾਂ ਨੇ। ਉਸ ਤੋਂ ਬਾਅਦ ਜੀਰੇ ਨੂੰ ਭੁੰਨ ਲੈਣਾ ਹੈ ਚੰਗੀ ਤਰ੍ਹਾਂ ਨਾਲ, ਬਿਲਕੁਲ ਹੀ ਲੋ ਫਲੇਮ ਦੇ ਉੱਤੇ। ਫਿਰ ਆਪਾਂ ਪਾਵਾਂਗੇ ਇਸ ਦੇ ਵਿੱਚ ਛੋਟੇ ਛੋਟੇ ਕੱਟੇ ਹੋਏ ਆਪਣੇ ਪਿਆਜ਼ ਤੇ ਉਸ ਨੂੰ ਅੱਛੀ ਤਰ੍ਹਾਂ ਨਾਲ ਹਿਲਾ ਲਵਾਂਗੇ। ਪਿਆਜ਼ ਆਪਾਂ ਨੇ ਇੱਥੇ ਚੰਗੀ ਤਰ੍ਹਾਂ ਨਾਲ ਭੁੰਨ ਲੈਣੇ ਆ ਤੇ ਗੈਸ ਆਪਾਂ ਨੇ ਬਿਲਕੁਲ ਹੀ ਲੋ ਫਲੇਮ ਦੇ ਉੱਤੇ ਰੱਖਣਾ। ਇਸ ਦੇ ਵਿੱਚ ਹੁਣ ਆਪਾਂ ਨੇ ਪਾਇਆ ਅਦਰਕ, ਜੋ ਕਿ ਬਿਲਕੁਲ ਹੀ ਸਮਾਲ ਸਮਾਲ ਸਾਈਜ਼ ਵਿੱਚ ਕੱਟਿਆ ਹੋਇਆ ਸੀਗਾ। ਉਸ ਤੋਂ ਬਾਅਦ ਆਪਾਂ ਇਸ ਨੂੰ ਹਿਲਾਵਾਂਗੇ ਚੰਗੀ ਤਰ੍ਹਾਂ ਨਾਲ ਹੌਲੀ ਹੌਲੀ। ਥੋੜ੍ਹਾ ਇਹਨੂੰ ਬਰਾਊਨ, ਬਿਲਕੁਲ ਲਾਈਟ ਬਰਾਊਨ ਹੋ ਜਾਣਾ ਹੈ ਪਿਆਜ਼, ਜਦ ਭੁੰਨ ਕੇ ਬਿਲਕੁਲ ਲਾਈਟ ਬਰਾਊਨ ਹੋ ਜਾਏਗਾ। ਫਿਰ ਆਪਾਂ ਇਸ ਦੇ ਵਿੱਚ ਪਾਵਾਂਗੇ ਹੁਣ ਗਰਮ ਮਸਾਲਾ 1 ਟੇਬਲ ਸਪੂਨ। ਉਸ ਤੋਂ ਬਾਅਦ ਹੁਣ ਆਪਾਂ ਨੇ ਇਸ ਦੇ ਵਿੱਚ ਪਾਇਆ ਕਸ਼ਮੀਰੀ ਲਾਲ ਮਿਰਚ, ਜਿਸ ਦੇ ਨਾਲ ਕਿ ਆਪਣੀ ਦਾਲ ਦਾ ਕਲਰ ਬਹੁਤ ਹੀ ਵਧੀਆ ਆਏਗਾ। ਥੋੜ੍ਹਾ ਇਹਨੂੰ ਸੌਟੇ ਕੀਤਾ। ਸੌਟੇ ਕਰਨ ਤੋਂ ਬਾਅਦ ਹੁਣ ਜਿਹੜੀ ਆਪਣੀ ਦਾਲ ਪੱਕ ਕੇ ਰੈਡੀ ਹੈ, ਆਪਾਂ ਨੇ ਇਸ ਦੇ ਵਿੱਚ ਮਿਕਸ ਕਰਤੀ। ਮਿਕਸ ਕਰਕੇ ਚੰਗੀ ਤਰ੍ਹਾਂ ਨਾਲ ਮਿਕਸ ਕਰਨਾ ਹੈ, ਇਸ ਨੂੰ ਪਾਉਣਾ ਹੈ ਤੇ ਉਸ ਤੋਂ ਬਾਅਦ ਆਪਾਂ ਨੇ ਚੰਗੀ ਤਰ੍ਹਾਂ ਨਾਲ ਮਿਕਸ ਕਰਨਾ ਹੈ। ਦੇਖੋ, ਦਾਲ ਦਾ ਕਲਰ ਬਣ ਕੇ ਕਿੰਨਾ ਸੋਹਣਾ ਆ ਗਿਆ ਹੈ ਤੇ ਆਪਣਾ ਜਿਹੜਾ ਤੜਕਾ ਸੀਗਾ ਉਸ 'ਤੇ ਵੀ ਰੈਡਿਸ਼ ਰੈਡਿਸ਼ ਉੱਪਰ ਆ ਗਿਆ ਹੈ। ਚੰਗੀ ਤਰ੍ਹਾਂ ਨਾਲ ਦਾਲ ਨੂੰ ਹਿਲਾਉਣਾ ਹੈ ਆਪਾਂ ਨੇ, ਮਿਕਸ ਕਰਨਾ ਹੈ ਤੜਕੇ ਦੇ ਵਿੱਚ। ਉਸ ਤੋਂ ਬਾਅਦ ਆਪਾਂ ਨੇ ਕੜਛੀ ਨੂੰ ਕੱਢ ਕੇ ਬਾਹਰ ਇਸ ਦੇ ਉੱਤੇ ਲਿਡ ਲਗਾ ਕੇ ਇਸ ਨੂੰ 5 to 10 minutes low flame ਦੇ ਉੱਤੇ ਆਪਾਂ ਨੇ ਰੱਖਣਾ ਹੈ ਤੇ ਤਾਂ ਕਿ ਦਾਲ ਆਪਣੀ ਥੋੜ੍ਹੀ ਜਿਹੀ ਹੋਰ ਅੱਛੀ ਤਰ੍ਹਾਂ ਨਾਲ ਮਿਕਸ ਹੋ ਜਾਵੇ। ਦਾਲ ਆਪਣੀ ਬਣ ਕੇ ਹੁਣ ਤਿਆਰ ਹੈ। ਇਸ ਦੇ ਵਿੱਚ ਆਪਾਂ ਨੇ ਪਾਈ ਥੋੜ੍ਹੀ ਜਿਹੀ ਕਰੀਮ, ਉਸ ਤੋਂ ਬਾਅਦ ਗਾਰਨਿਸ਼ ਲਈ ਤਾਂ ਲਓ ਜੀ, ਟੇਸਟੀ ਟੇਸਟੀ ਦਾਲ ਹੁਣ ਆਪਣੀ ਬਣ ਕੇ ਤਿਆਰ ਹੈ। Thank you so much for watching my videos.